ਦੋਸਤੋ, ਅੱਜ ਦਾ ਵੀਡੀਓ ਡੱਲ ਪਿੰਡ ਤੋਂ ਦਿਖਾਉਣ ਲੱਗਾ। ਬਿਲਕੁਲ ਬਾਰਡਰ ਏਰੀਆ ਹੈ ਤੇ ਇੱਕ 85 ਸਾਲਾ ਮਾਤਾ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਾ। ਘਰ ਦੇ ਵਿੱਚ ਤਿੰਨ ਪੁੱਤਰ ਸਨ, ਇੱਕ ਦੀ ਮੌਤ ਹੋ ਜਾਂਦੀ ਹੈ ਤੇ ਦੂਸਰੇ ਬੱਚੇ ਉਹ ਵੀ ਇੰਨੇ ਸੁਹਿਰਦ ਨਹੀਂ ਹੈਗੇ ਕਿ ਮਾਤਾ ਦੀ ਦੇਖਭਾਲ ਕਰ ਸਕਣ। ਉਹ ਵੀ ਆਪਣਾ ਦਿਹਾੜੀ ਧੱਪਾ ਕਰਕੇ, ਬਾਲ ਬੱਚੇ ਵਾਲੇ ਨੇ, ਉਹ ਵੀ ਆਪਣਾ ਗੁਜ਼ਾਰਾ ਮਸਾਂ ਹੀ ਕਰ ਰਹੇ ਨੇ। ਤੇ 85 ਸਾਲ ਦੀ ਉਮਰ ਵਿੱਚ ਮਾਤਾ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਂਦੀ ਹੈ ਤੇ ਇੰਨੀ ਵੱਡੀ ਉਮਰ ਪੂਰੀ ਮਿਹਨਤ ਕੀਤੀ, ਬੱਚੇ ਪਾਲੇ, ਉਹਨਾਂ ਨੂੰ ਵਿਆਹਿਆ, ਬੇਟੀ ਇੱਕ ਵਿਆਹੀ। ਤੇ ਆਹ ਕੁਝ ਹੈ ਮਾਤਾ ਕੋਲ, ਆਹ ਮਾਤਾ ਦਾ ਘਰ ਆ, ਇਹੋ ਇੱਕੋ ਕਮਰਾ ਹੈ। ਤੇ ਪਿਛਲੇ ਦਿਨੀਂ ਹੋਈ ਬਰਸਾਤ ਦੇ ਕਾਰਨ ਚੋ ਚੋ ਕੇ ਸਾਰਾ ਅੰਦਰ ਚਿੱਕੜ ਦੇ ਨਾਲ ਭਰਿਆ ਹੋਇਆ। ਇੱਕ ਵਾਰੀ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਈਏ, ਦਿਖਾ ਦਿਓ ਇੱਕ ਵਾਰੀ ਕਿ ਬੁਰਜੀਆਂ ਦਿੱਤੀਆਂ ਹੋਈਆਂ ਨੇ। ਸੋ ਤੁਸੀਂ ਵੇਖ ਸਕਦੇ ਹੋ ਕਿ ਬੁਰਜੀਆਂ ਤੇ ਖੜਾ ਕੀਤਾ ਹੋਇਆ ਇਹ ਕਮਰਾ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ, ਇਹਦੇ ਅੰਦਰ ਖਲੋਤਿਆਂ ਵੀ ਡਰ ਲੱਗ ਰਿਹਾ। ਤੇ ਇਹ ਮਾਤਾ ਰਾਤ ਦਿਨ ਇਸੇ ਹੀ ਕਮਰੇ ਦੇ ਵਿੱਚ ਰਹਿੰਦੀ ਹੈ। 85 ਸਾਲ ਦੀ ਉਮਰ ਹੈ ਤੇ ਬਰਸਾਤ ਦਾ ਮੌਸਮ ਹੈ, ਇਕੱਲੇ ਰਹਿਣਾ, ਇੰਨੀ ਵੀ ਸੁਹਿਰਦ ਨਹੀਂ ਹੈਗੀ ਕਿ ਮਾਤਾ ਆਪਣੇ ਆਪ ਉੱਠ ਕੇ ਰਾਤ ਦੇ ਸਮੇਂ ਬਾਹਰ ਆ ਸਕੇ। ਸੋ ਘਰ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ ਤੇ ਆਪਾਂ ਮਾਤਾ ਦੇ ਨਾਲ ਸਿੱਧੀ ਗੱਲਬਾਤ ਵੀ ਤੁਹਾਡੀ ਕਰਾਉਂਦੇ ਹਾਂ। ਇੱਥੇ ਆ ਮਾਤਾ, ਕਰੋ ਹੁਣ। ਹਾਂ। ਸੋ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਨਾਂ ਕੁਲਵੰਤ ਕੌਰ।
ਹਾਂ।
ਤੇ ਕਿੰਨੇ ਚਿਰ ਤੋਂ ਇਸੇ ਹਾਲਾਤ ਵਿੱਚ ਰਹਿ ਰਹੇ ਹੋ?
ਇਹ ਤੇ ਵਰ੍ਹਾ ਹੋ ਗਿਆ ਮੈਨੂੰ।
ਅੱਛਾ, ਕਈ ਵਰ੍ਹੇ ਹੋ ਗਏ ਮਤਲਬ, ਹੈ ਨਾ?
ਹਾਂ, ਸਿਰ ਲੁਕਾਵਾ ਕੀਤਾ।
ਸਿਰ ਲੁਕਾਵਾ ਕੀਤਾ ਹੈ।
ਹਾਂ।
ਤੇ ਐਡੀ ਵੱਡੀ ਉਮਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਜਦੋਂ ਭਾਰਤ ਪਾਕਿਸਤਾਨ ਵਾਲੀ ਵੱਢ ਫੱਟ ਹੋਈ, ਉਦੋਂ ਤੁਸੀਂ 7 ਸਾਲਾਂ ਦੇ ਹਨਾ?
ਹਾਂ।
ਤੇ ਇੰਨੀ ਵੱਡੀ ਉਮਰ ਦੇ ਵਿੱਚ ਅੱਜ ਵੀ ਤੁਸੀਂ ਲੋਕਾਂ ਦੇ ਘਰਾਂ 'ਚ ਕੰਮ ਕਰ ਰਹੇ ਹੋ।
ਕੀ ਕਰਾਂ ਫਿਰ? ਆਇਆ ਹੱਥ ਅਡਾ ਕੇ ਰੋਟੀ।
ਰੋਟੀ ਮੰਗਣ ਨੂੰ ਜੀ ਨਹੀਂ ਕਰਦਾ ਤੇ ਮਿਹਨਤ ਕਰਕੇ ਖਾਣੀ ਹੈ।
ਹਾਂ। ਹੈਂ? ਜੇ ਵਾਂਗੂ ਤੱਕ।
ਕਿਸ ਤਰ੍ਹਾਂ?
ਆਏ ਫੜਾਉਣੀ।
ਅੱਛਾ।
ਹੈਂ? ਤੇ ਤੁਹਾਡੇ ਮੇਰੇ ਵਰਗੇ ਦੇ ਕੰਮ ਕਰਕੇ ਰੋਟੀ ਲਾਇਆ ਜੀ। ਅੱਛਾ। ਬਾਹਰ ਰੋ ਕੇ ਖਾ।
ਲੋਕਾਂ ਦੇ ਘਰਾਂ 'ਚ ਕੰਮ ਕਰਦੇ ਹੋ?
ਹਾਂ।
ਅੱਛਾ।
ਹੁਣ ਇੱਥੋਂ ਘਰ ਆਈ, ਫਿਰ ਖੇਤ ਜਾਣਾ, ਖੇਤੋਂ ਰੋਟੀ ਵੀ ਲੈ ਆਉਣੀ, ਦੁੱਧ ਵੀ ਘੁੱਟ ਲੈ ਆਉਣਾ।
ਅੱਛਾ।
ਚਾਹ ਬਣਾ ਲੈਣੀ।
ਜਿਨ੍ਹਾਂ ਦੇ ਘਰ 'ਚ ਕੰਮ ਕਰਦੇ, ਰੋਟੀ ਉਧਰੋਂ ਲੈ ਆਉਂਦੇ ਨੇ?
ਹਾਂ।
ਠੀਕ ਹੈ। ਉਹ ਦੇ ਦਿੰਦੇ ਰੋਟੀ ਫਿਰ?
ਹਾਂ।
ਹੁਣ ਕਈ ਵਾਰੀ ਹੁੰਦਾ ਵੀ ਚਲੋ ਕੰਮ ਕਰ ਕਿਸੇ ਵੇਲੇ ਨਹੀਂ ਹੁੰਦਾ ਬੰਦਾ ਢਿੱਲ
ਹਾਂ, ਜਿੱਦਣ ਮੈਂ ਨਾ ਤਗੜੀ ਨਾ ਹੋਵਾਂ, ਉਦਣ ਮੈਨੂੰ 100-200 ਦੇ ਜਾਂਦੇ ਆ ਦਵਾਈ ਬੂਟੀ ਦੀ। ਅੱਛਾ। ਤੇ ਨਾਲ ਰੋਟੀ ਦੇ ਜਾਂਦੇ, ਦੁੱਧ ਦੇ ਜਾਂਦੇ। ਤੇ ਅੱਜ ਬੁੱਢੜੀ ਤਗੜੀ ਨਹੀਂ।
ਹਾਂ, ਠੀਕ ਆ।
ਮੇਰਾ ਪੱਖ ਪਾਲਦੇ।
ਪੱਖ ਪਾਲਦੇ।
ਹਾਂ।
ਠੀਕ ਆ। ਤੇ ਆਹ ਕਮਰਾ ਵੀ ਕਿਸੇ ਨੇ ਬਣਾ ਕੇ ਦਿੱਤਾ ਸੀ ਮਾੜਾ ਮੋਟਾ?
ਆਹ ਕਿਸੇ ਨੇ ਇੱਟਾਂ ਲਈਆਂ ਮੰਗ ਕੇ, ਕਿਸੇ ਤੋਂ, ਕਿਸੇ ਤੋਂ ਲਈਆਂ।
ਅੱਛਾ।
ਤੇ ਸਿਰ ਲੁਕਾਵਾ ਕਰ ਲਿਆ। ਪਿਛਲੀ ਕੰਧ ਸਾਂਝੀ ਆ।
ਅੱਛਾ।
ਮੇਰੇ ਵਿਚੋਲਿਆਂ ਦੀ। ਅੱਛਾ। ਉਹਦੇ ਤੇ ਰੱਖ ਲਏ ਬਾਲਾ।
ਹਾਂ।
ਤੇ ਚਤੀਰੀ।
ਤੇ ਤੁਸੀਂ ਆਪਣੇ ਘਰ, ਪੁਰਾਣੀ ਗੱਲ ਦੱਸਣ ਡਏ ਵੀ ਤੁਹਾਡਾ ਜਦੋਂ ਵਿਆਹ ਹੋਇਆ, ਉਹ ਵੀ ਅਮਲੀ ਸ਼ਮਲੀ ਕਿੱਦਾਂ ਸੀ?
ਉਹ ਵੀ ਨਸ਼ੇ ਪਾਣੀ ਖਾਂਦਾ ਸੀ।
ਅੱਛਾ।
ਤੇ ਸਾਰਾ ਦਿਨ ਗੋਹਾ ਕਰਨਾ, ਝੋਨੇ ਲਾਉਣੇ। ਤੇ ਜੇ ਆਉਣਾ ਤੇ ਕੁੱਟਣਾ, ਮਾਰਨਾ।
ਅੱਛਾ।
ਲਿਆ ਪੈਸੇ ਦੇ, ਦਾਣੇ ਲੈ ਜਾਣੇ। ਅੱਛਾ। ਧੂਆ ਭਤੂਆ ਲੈ ਜਾਣਾ ਤੇ ਖਾ ਲੈਣੇ ਨਸ਼ੇ ਪਾਣੀ।
ਨਸ਼ਾ ਕਰਦਾ ਸੀ ਉਹ?
ਹਾਂ।
ਤੇ ਕਿੰਨੇ ਚਿਰ ਹੋ ਗਿਆ ਉਹਨਾਂ ਦੀ ਡੈਥ ਹੋਈ ਨੂੰ?
ਉਹਦਾ 2 ਸਾਲ ਹੋ ਗਏ, 3 ਸਾਲ ਮਰੇ ਨੂੰ।
ہن 2-3 ਸਾਲ ਹੋਏ ਆ؟
آہو۔
ਕਿ ਪਹਿਲਾਂ ਵਾਹਵਾ ਚਿਰ ਹੋ ਗਿਆ ਪੁਰਾਣਾ؟
نہیں، ہن مڑیا 3 کو سال ہو گئے۔
ਅੱਛਾ, 3 ਕੁ ਸਾਲ ਹੋ ਗਏ।
ਧੀਆਂ ਪੁੱਤ ਵਿਆਹ گیا ਮਾੜੇ ਚੰਗੇ۔
ਅੱਛਾ, ਵਿਆਹ ਗਿਆ।
ਹਾਂ।
ਤੇ ਕਿੰਨੇ ਬੱਚੇ ਕਿੰਨੇ ਤੁਹਾਡੇ?
تن آ تے دو رہ گئے آ تے اک مر گیا وچارا۔
ਇੱਕ ਮਰ ਗਿਆ۔
ہاں۔
ਅੱਛਾ، ਤੇ ਜਿਹੜੇ ਬੱਚੇ ਤੁਹਾਡੇ، ਉਹ ਵੀ ਕੋਈ ਰੋਟੀ ਪਾਣੀ ਦੇ ਦਿੰਦੇ ਕਦੀ ਕਦਾਈਂ ਕਿ ਨਹੀਂ?
نہ۔ اچھا۔ میں نہیں لیا۔
ਉਹਨਾਂ ਤੋਂ ਲੈਂਦੇ ਨਹੀਂ؟
مڑ کے گلاں باتاں کرواؤنیاں۔
ਗੱਲਾਂ ਬਾਤਾਂ ਕਰਦੇ ਆ۔
ہاں۔
ٹھیک آ۔ تے ہن فیر اس طرح منگ کے تسیں روٹی کھاندے او؟
ہاں۔
اچھا، تے دکھ نہیں آؤندا گھر وچ وی میں ہن کس طرح گزارا کروں، اینی وڈی عمر ہو گئی؟
تے اوہ اگلے آہندے توں کماؤنی دے پیسہ، دانے دے سانوں۔
اچھا، دانے وی لے لیندے؟
ہاں۔ فیر کی کراں؟ ہاں۔
تے آہ کمرہ تے تیرا بالکل ماتا ڈگن والا، تے ڈر نہیں لگدا ایہدے اندر؟
لگدا نہیں یار، اٹ سٹ جیہی لگی پٹن۔ اچھا۔ تے ایہناں ووہٹی نے حال کیتا وی بوجھے وی وگ گئیاں، ڈگ پئیاں، تیرا علاج نہیں کسے نے کرنا۔
ہاں، نہیں، ایہہ تاں بالکل صحیح گل ہوندا۔ ہاں۔ آ وی ڈگ ڈُگ پئیاں تے، ہے نا؟
آہو۔
تے رات نوں جدوں مینہ پیندا، فیر سارا سامان وی باہر کڈھیا جاپدا۔
آہو، تے ایتھے اک منجا ڈاہ لینی۔
اچھا، تے جے رات اتے ڈگ پیا تے فیر؟
تے فیر ویکھی جو۔
فیر ویکھی جاؤ۔ ڈر نہیں لگدا اندروں؟
نہ۔
ایداں ہی فیر پئے رہندے آ؟
کی کراں؟ جیہدے اندر سوں، جرلی بستری مارنی باہر۔
تے ماتا، ہن جیہڑے سماج سیوی لوک نیں، ہے نا؟
ہاں۔
تے بہت ساری، اچھا، سرکار نے نہیں تیرا کوٹھا کاٹھا پا کے دتا، سرپنچ نے، ممبر نے؟
نہ، کسے نے نہیں پایا۔
گئے سی سرپنچ کول؟
ہور۔
اوہ جیہڑا کہندے آ وی اپنا پردھان منتری نواس یوجنا دے تحت کمرے بنا کے دیندے پکے، اوہ فارم بھرے سی؟
نہ۔
اچھا، اچھا، بھرے ہی نہیں؟
نہ۔
کوئی آیا وی نہیں بھرن تیرا؟
نہ۔
اچھا، اچھا، کہیا نہیں توں اوہناں نوں؟
نہ۔
اچھا، اچھا، تے کہنا سی نا توں سرپنچ نوں، میرا وی کوٹھا پا دے۔
آکھیا دو تن وار، آہندے اجے آیا نہیں۔
آیا نہیں گا۔
تے جنہاں کماں دھندیاں آ جیہڑیاں، اوہناں دے کوٹھے چغلیاں والے تے زیادہ پاؤندے آ۔ بھلے مانساں نوں کون جاندا؟
بھلے مانساں دے نہیں پاؤندے۔
ہیں؟
سو آپاں ایہناں دے نا گوانڈھی ایتھے ویر اک موجود آ، جیہڑے آپاں نوں ایتھے لے کے آئے ماتا کول، آپاں اوہدے نال وی تہاڈی گل بات کراؤندے۔ سو ایہہ ماتا جی دے گھر دے حالات آپاں تہانوں دکھا رہے آں تے ایہناں ویراں نے سانوں بلایا سیگا وی ماتا وچاری اس طرح کلی رہندی آ تے کوٹھا وی اوہدا ڈھہہ ਢੂਹ جانا، کسے دن تھلے آ کے کوئی حادثہ نہ واپر جاندا۔ ویر جی، کس طرح دے حالات نیں تے کدوں دے اس طرح دے حالات نیں ماتا دے؟
حالات ویر جی کافی سمیں توں ہی اس طرح دے ماتا دے، شروع توں جدوں ویاہے نیں اودوں دے شروع توں اس طرح دے حالات آ۔ تے اپنے اوتھے لاگے ہی کم کردی ماتا تے لنگھدی ٹپدی ہر وقت آکھ چھڈدی وی کوئی سماج سیوی، کوئی پترکار کسے ویر نوں آکھ کے تے میری خبر لواؤ وی میرا کوئی کمرہ بن جے یا اوہدی چھت بدلی جاوے۔ تے بڑے کافی چر توں آہندی سی ماتا تے فیر گل کیتی پنڈ والے ویر نال، پترکار جگجیت سنگھ نال۔
جی، جی۔
ہاں جی، اوہناں سمپرک کیتا تہاڈے نال تے فیر اوہ اج آئے تسیں تے تہاڈا بہت بہت دھنواد آ۔ تے منگ ایہی آ سماج سیوی ویراں توں، کسے دانی سجناں توں وی ماتا دا کمرے دا پربندھ کیتا جاوے۔
جی۔ تے دھنواد۔ جی، جی۔ ویر جی، ایہہ ایہناں کول، ماتا کول تے کوئی موبائل وی نہیں ہیگا وچاری کول۔ تے میں چاہوں گا وی تسیں اپنا موبائل نمبر بول دیو تے جو وی ماتا نوں ہیلپ ملے، ماتا نوں جو مدد ملے، تسیں ایہناں تک پہنچا کے تے اوہناں ویراں نال سمپرک کر لینا وی تہاڈی جیہڑی مدد ہے اوہ پہنچ گئی ہے۔
ਠੀਕ ਹੈ ਜੀ, ਜੇ ਇਸ ਤਰ੍ਹਾਂ ਕਹਿੰਦੇ ਨੰਬਰ ਦੇ ਦਿੰਦੇ ਜੀ, 81958 31279।
ਦੁਬਾਰਾ ਬੋਲ ਦਿਓ।
81958 31279।
ਚਲੋ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ।
ਸੋ ਇਹ ਡੱਲ ਪਿੰਡ ਆ ਜੀ, ਡੱਲ ਪਿੰਡ ਬਿਲਕੁਲ ਬਾਰਡਰ ਏਰੀਏ ਦੇ ਨੇੜੇ ਤੇੜੇ, ਆਪਾਂ ਪਾਕਿਸਤਾਨ ਦੇ ਨੇੜੇ ਤੇੜੇ ਹੀ ਆ। ਤੇ ਮਾਤਾ ਕਹਿੰਦੀ ਵੀ ਜਦੋਂ 1947 ਚ ਭਾਰਤ ਪਾਕਿਸਤਾਨ ਦੀ ਵੰਡ ਹੁੰਦੀ ਹੈ, ਉਦੋਂ ਮੈਂ ਛੋਟੀ ਜਿਹੀ ਸਾਂ, 4-5 ਸਾਲ ਦੀ, ਤੇ ਮੈਂ ਭੱਜੀ ਫਿਰਦੀ ਹਾਂ, ਮੈਨੂੰ ਵੱਢ ਫੱਟ ਦਾ ਸੰਭਾਲ ਹੈ ਮਾੜੀ ਮੋਟ। ਤੇ ਹੁਣ ਜੇ ਉਸ ਹਿਸਾਬ ਨਾਲ ਲਾਈਏ ਤੇ ਮਾਤਾ ਦੀ ਉਮਰ 80 ਪਲੱਸ ਬਣਦੀ ਹੈ ਤੇ 80 ਸਾਲ ਦੀ ਉਮਰ ਦੇ ਵਿੱਚ ਮਾਤਾ ਆਪਣਾ ਗੁਜ਼ਾਰਾ ਕਰ ਰਹੀ ਹੈ। ਸੋ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਕਿ ਬਹੁਤ ਵੱਡੇ ਵੱਡੇ ਦਾਨ ਪੁੰਨ ਕਰਦੇ ਹੋ ਤੇ ਇਹ ਮਾਤਾ ਦੀ ਵੀ ਜ਼ਰੂਰ ਆਪਾਂ ਬਾਂਹ ਫੜੀਏ। ਆਪਾਂ ਜਿਵੇਂ ਕੋਈ ਸਿੱਖ ਸੰਸਥਾਵਾਂ ਨੇ, NRI ਸਾਡੇ ਵੀਰ ਨੇ, ਸੋ ਇਹ ਕਮਰੇ ਦੇ ਹਾਲਾਤ ਇੰਨੇ ਰਹਿਣ ਯੋਗ ਨਹੀਂ ਹੈਗੇ ਤੇ ਮਾਤਾ ਵਿਚਾਰੀ ਚਲੋ ਦਲੇਰੀ ਕਰਕੇ ਸੌਂ ਜਾਂਦੀ ਇੱਥੇ, ਪਰ ਨਾਲ ਦੀ ਨਾਲ ਮੈਂ ਸਰਕਾਰ ਦੇ ਬੰਦਿਆਂ ਨੂੰ ਵੀ ਕਹਾਂਗਾ ਕਿ ਭਾਈ ਉਹ ਜਿਹੜਾ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਤਹਿਤ ਹਰ ਇੱਕ ਨੂੰ ਪੱਕਾ ਮਕਾਨ ਦੇਣ ਦਾ ਵਾਅਦਾ ਹੈ ਤੁਹਾਡਾ, ਉਹ ਕਿਤੇ ਕਾਗਜ਼ਾਂ 'ਚ ਹੀ ਨਾ ਰਹਿ ਜਾਏ। ਇਹੋ ਜਿਹੇ ਲੋੜਵੰਦ ਪਰਿਵਾਰ ਜਿਹੜੇ ਆ, ਉਹਨਾਂ ਨੂੰ ਜ਼ਰੂਰ ਇਹਨਾਂ ਚੀਜ਼ਾਂ ਦੀ ਸਹਾਇਤਾ ਜਿਹੜੀ, ਲਾਭ ਜਿਹੜਾ ਵਾ ਉਹ ਮਿਲਣਾ ਚਾਹੀਦਾ। ਕਈ ਵਾਰੀ ਅਸੀਂ ਜਦੋਂ ਦਿਖਾਉਂਦੇ ਆ ਤੇ ਕਹਿੰਦੇ ਲੈ ਪੱਤਰਕਾਰ ਉਹੀ ਲੱਭ ਕੇ ਵਿਖਾਉਂਦੇ ਆ ਜਿਹੜਾ ਇਹਨਾਂ ਨੂੰ ਵੀ ਸਰਕਾਰ ਦੇ ਵਿਰੁੱਧ ਬੋਲਣ ਦਾ ਮੌਕਾ ਮਿਲ ਜਾਂਦਾ, ਉਹ ਨਹੀਂ ਦਿਖਾਉਂਦੇ ਜਿਹੜਾ ਅਸੀਂ ਕਰਦੇ ਆ। ਦੇਖੋ, ਸਾਡਾ ਕੰਮ ਉਹ ਆ ਵੀ ਜਿਹੜਾ ਤੁਹਾਡੇ ਤੋਂ ਨਹੀਂ ਹੋ ਰਿਹਾ, ਅਸੀਂ ਉਹੀ ਦਿਖਾਉਣਾ ਹੈ। ਸੋ ਇਸ ਕਰਕੇ ਮੇਰੀ ਬੇਨਤੀ ਆ ਵੀ ਹੋ ਸਕਦਾ ਇਸ ਮਾਤਾ ਕੋਲ ਜਾਂ ਤੁਹਾਡਾ ਕੋਈ ਮੋਹਤਬਰ ਨਾ ਪਹੁੰਚਿਆ ਹੋਵੇ ਜਾਂ ਕੋਈ ਤੁਹਾਡਾ ਮੈਂਬਰ ਸਰਪੰਚ ਇੱਥੇ ਨਾ ਪਹੁੰਚਿਆ ਹੋਵੇ, ਤੇ ਅਸੀਂ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣੀ ਆਪਣਾ ਫਰਜ਼ ਸਮਝਦੇ ਹਾਂ ਕਿ ਇਸ ਮਾਤਾ ਨੂੰ ਤੁਹਾਡੀ ਲੋੜ ਹੈ। ਤੇ ਪ੍ਰਧਾਨ ਮੰਤਰੀ ਨਿਵਾਸ ਯੋਜਨਾ ਦੇ ਤਹਿਤ ਇੱਕ ਮਾਤਾ ਨੂੰ ਰਸੋਈ ਬਣ ਜਾਵੇ, ਬਾਥਰੂਮ ਬਣ ਜਾਵੇ, ਮਾਤਾ ਦਾ ਇੱਕ ਕਮਰਾ ਬਣ ਜਾਵੇ ਤੇ ਰਹਿਣ ਯੋਗ ਜਗ੍ਹਾ ਜਿਹੜੀ ਆ ਉਹ ਮਾਤਾ ਦੀ ਹੋ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।